ਮਹਾਮਾਰੀ ਦੇ ਇਸ ਦੌਰ ਵਿੱਚ ਸਰਕਾਰ ਅਤੇ ਪਠਾਨਕੋਟ ਪ੍ਰਸ਼ਾਸਨ ਦੀ ਮਦਦ ਲਈ ਲੋਕ ਖੁਦ ਸਾਹਮਣੇ ਆ ਰਹੇ ਨੇ। ਅਜਿਹਾ ਹੀ ਇੱਕ ਗਰੁੱਪ ਹੈ ਪਠਾਨਕੋਟ ਕੋਵਿਡ ਰਿਸਪਾਂਸ ਟੀਮ, ਜਿਸ ਵਿੱਚ ਸ਼ਹਿਰ ਦੇ ਲਗਭਗ ਹਰ ਵਰਗ ਦੇ ਲੋਕ ਸ਼ਾਮਿਲ ਨੇ। ਕੋਵਿਡ ਰਿਸਪਾਂਸ ਟੀਮ ਨੇ 48 ਘੰਟਿਆਂ ਦੇ ਵਿੱਚ ਲਮੀਨੀ ਸਥਿਤ ਮਲਟੀਪਰਪਜ਼ ਸਪੋਰਟਸ ਸਟੇਡੀਅਮ ਨੂੰ ਸੈਨਾ ਦੀ ਮਦਦ ਨਾਲ ਕਰੋਨਾ ਆਈਸੋਲੇਸ਼ਨ ਸੈਂਟਰ ਦੇ ਵਿੱਚ ਤਬਦੀਲ ਕਰ ਦਿੱਤਾ। ਸੈਨਾ ਵੱਲੋਂ ਇਸ ਆਈਸੋਲੇਸ਼ਨ ਸੈਂਟਰ ਵਿੱਚ ਬੈੱਡ ਅਤੇ ਬਾਕੀ ਲੋੜੀਂਦਾ ਸਮਾਨ ਵੀ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜੋ ਕਿ ਕਰੋਨਾ ਦੇ ਮਰੀਜ਼ ਨੇ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਜਗ੍ਹਾ ਘੱਟ ਹੈ, ਉਹ ਲੈਵਲ 1 ਦੇ ਮਰੀਜ਼ ਇੱਥੇ ਹੀ ਰਹਿ ਸਕਦੇ ਨੇ।
ਤੇ ਇਹਨਾਂ ਨਾਲ ਡਾਕਟਰ ਸੁਮਿਤ ਗੁਪਤਾ ਜੀ ਨੇ, ਉਹਨਾਂ ਦਾ ਵੀ ਹਸਪੀਟਲ ਹੈ, ਤੇ XSM Shri Bhupinder Singh ji ਇਸ ਟਾਈਮ ਪ੍ਰੈਜ਼ੈਂਟ ਨਹੀਂ ਹੈ, ਉਹ ਸਾਡੇ ਨਾਲ ਕੰਸਲਟ ਕਰ ਰਹੇ ਆ ਕਿਸ ਤਰ੍ਹਾਂ ਇਸ ਆਈਸੋਲੇਸ਼ਨ ਸੈਂਟਰ ਨੂੰ ਚਲਾਉਣਾ। ਅੱਗੇ ਮੈਂ ਸਪੈਸ਼ਲ thanks ਕਰਨਾ DC ਸਾਹਿਬ ਨੂੰ, ADC ਸਾਹਿਬ ਨੂੰ ਤੇ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਨੂੰ। ਇਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਸਾਨੂੰ ਹਰ ਤਰੀਕੇ ਦੀ ਹੈਲਪ ਜੋ ਵੀ ਸਰਕਾਰ ਕੋਲੋਂ ਅਵੇਲੇਬਲ ਹੈ, ਉਹਨਾਂ ਨੇ ਕਿਹਾ ਕਿ ਜੋ ਵੀ ਅਵੇਲੇਬਲ ਹੈ ਤੁਸੀਂ ਦੱਸੋ। ਇਹ ਸਟੇਡੀਅਮ ਵੀ ਉਹਨਾਂ ਨੇ ਮਨਜ਼ੂਰੀ ਦਿੱਤੀ, ਬੜਾ ਅੱਛਾ ਸਟੇਡੀਅਮ ਹੈ, ਬੜੇ ਅੱਛੇ ਹਾਲ ਹੈ ਤੇ ਬੜਾ ਹੀ ਅੱਛਾ ਇੱਕ ਆਈਸੋਲੇਸ਼ਨ ਸੈਂਟਰ ਇੱਥੇ ਸੈਟਅਪ ਹੋ ਪਾ ਰਿਹਾ। ਮੈਂ ਸਪੈਸ਼ਲ thanks ਕਰਾਂਗਾ MLA ਸਾਹਿਬ ਨੂੰ, ਸ਼੍ਰੀ ਅਮਿਤ ਵਿਜ ਜੀ ਨੂੰ, ਤੇ ਮੇਅਰ ਸਾਹਿਬ ਨੂੰ, ਸ਼੍ਰੀ ਪੰਨਾ ਲਾਲ ਭਾਟੀਆ ਜੀ ਨੂੰ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੀ ਕੋਆਪਰੇਸ਼ਨ ਸਾਡੇ ਨਾਲ ਹੈ, ਉਹਨਾਂ ਸਾਨੂੰ ਕੋਈ ਵੀ ਲੋੜ ਹੈ ਉਹ ਨਾਲ ਖੜ੍ਹੇ ਰਹਿਣਗੇ। ਮੈਂ ਸਪੈਸ਼ਲ thanks ਕਰਾਂਗਾ XMLA ਸਾਹਿਬ ਨੂੰ, ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ, ਉਹਨਾਂ ਨੇ ਵੀ ਕਿਹਾ ਉਹਨਾਂ ਦੀ ਕੋਆਪਰੇਸ਼ਨ ਸਾਡੇ ਨਾਲ ਹੈ। ਮੈਂ ਸਪੈਸ਼ਲ thanks ਕਰਾਂਗਾ ਐਕਸ ਮੇਅਰ ਨੂੰ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਕੋਈ ਵੀ ਤਰੀਕੇ ਦੀ ਲੋੜ ਹੈ ਸਾਡੇ ਨਾਲ। ਇਸ ਤੋਂ ਬਾਅਦ ਸਾਡੀ ਬਹੁਤ ਵੱਡੀ ਟੀਮ ਹੈ, ਮੈਂ ਇਸ ਟਾਈਮ 'ਤੇ ਇੰਟਰੋਡਿਊਸ ਨਹੀਂ ਕਰਾ ਪਾਵਾਂਗਾ, ਬਟ ਬੜੇ ਸੰਪੰਨ ਪਰਿਵਾਰਾਂ ਤੋਂ ਟੀਮ ਹੈ, ਆਪਣਾ ਟਾਈਮ ਵੀ ਲਗਾ ਰਹੇ ਆ, ਆਪਣਾ ਆਰਥਿਕ ਸਹਿਯੋਗ ਵੀ ਲਗਾ ਰਹੇ ਆ, ਸਾਰੇ ਆਪਣੇ ਆਪਣੇ ਬਿਜ਼ਨਸ ਦੇ ਵਿੱਚ ਅਗਰਣੀ ਨੇ। ਅਤੇ ਮੈਂ ਮੌਕਾ ਦਿਆਂਗਾ ਇਸ ਪ੍ਰੈਸ ਕਾਨਫਰੰਸ ਦੇ ਐਂਡ 'ਤੇ ਤੁਸੀਂ ਉਹਨਾਂ ਦੀ ਬਾਈਟਸ ਜ਼ਰੂਰ ਲਵੋ, ਕਿਉਂਕਿ ਇਹ ਸਾਰਾ ਐਫਰਟ ਉਹਨਾਂ ਨਾਲ ਚੱਲ ਰਿਹਾ ਹੈ। ਇਹਦਾ ਪਲੈਨਿੰਗ ਅਤੇ ਐਫਰਟ ਸਾਰਾ ਕੁਛ ਹੀ ਉਹ ਸਾਰੀ ਟੀਮ ਕਰ ਰਹੀ ਹੈ। ਮੈਂ ਇਸ ਜੋ ਮਹਾਂਮਾਰੀ ਚੱਲ ਰਹੀ ਹੈ ਉਹਦੇ ਬਾਰੇ ਗੱਲ ਕਰਾਂਗਾ ਕਿ ਸਾਰਾ ਸਮਾਜ ਇਸ ਇੱਕ ਮੁਸੀਬਤ ਨਾਲ ਜੂਝ ਰਿਹਾ ਹੈ। ਪਹਿਲੇ ਵੀ ਇਹ ਮਹਾਂਮਾਰੀ ਆਈ, ਅਸੀਂ ਬੜਾ ਕੁਛ ਕੀਤਾ। ਪਹਿਲੇ ਅਸੀਂ ਬੜੇ ਡਰ ਕੇ ਰਹੇ, ਬੜੇ ਸਜਗ ਰਹੇ, ਸਾਡੀ ਸਰਕਾਰ ਵੀ ਬੜੀ ਸਜਗ ਰਹੀ, ਬੜੇ ਆਈਸੋਲੇਸ਼ਨ ਸੈਂਟਰ ਵੀ ਖੁੱਲ੍ਹੇ, ਕੋਵਿਡ ਕੇਅਰ ਸੈਂਟਰ ਵੀ ਖੁੱਲ੍ਹੇ, ਬੜੇ ਕੰਮ ਕੀਤੇ ਅਤੇ ਉਹਦੇ ਨਾਲ ਇਹ ਮਹਾਂਮਾਰੀ ਦਾ ਜਿਹੜਾ ਸਵਰੂਪ ਸੀ ਉੱਥੇ ਤੱਕ ਨਹੀਂ ਵੱਧ ਪਾਇਆ ਜਿੱਥੇ ਇਸ ਟਾਈਮ ਵੱਧ ਗਿਆ ਆ। ਉਹਦੇ ਪਿੱਛੇ ਬੜੇ ਕਾਰਨ ਨੇ, ਸਾਡਾ ਸਮਾਜ ਨੂੰ ਵੀ ਲਾਪਰਵਾਹ ਹੋ ਗਿਆ ਜਾਂ ਹੋਰ ਵੀ ਕੁਝ ਸਰਕਾਰੀ ਕਾਰਨ ਹੋ ਸਕਦੇ। ਲੇਕਿਨ ਹੁਣ ਸਾਡਾ ਜਿਹੜਾ ਓਬਜੈਕਟਿਵ ਹੈ ਉਹ ਹੈ ਕਿ ਸਮਾਜ ਨੂੰ ਵੀ ਸਜਗ ਕਰੀਏ ਇਸ ਲਈ। ਅਤੇ ਅਸੀਂ ਦੇਖ ਰਹੇ ਹਾਂ ਪਠਾਨਕੋਟ ਵਿੱਚ ਹੀ ਕਦੀ 6 ਡੈਥਸ ਹੋ ਜਾਂਦੀਆਂ, ਕਦੀ 8 ਡੈਥਸ ਹੋ ਜਾਂਦੀਆਂ। ਇਹ ਰਿਪੋਰਟਿਡ ਡੈਥਸ ਨੇ, ਕੁਛ ਅੰਡਰ ਰਿਪੋਰਟਿਡ ਡੈਥਸ ਵੀ ਅਸੀਂ ਦੇਖ ਰਹੇ ਹਾਂ। ਅਤੇ ਸਾਡਾ ਜਿਹੜਾ ਕੰਮ ਹੈ ਉਹ ਹੈ ਕਿ ਇੱਕ ਸਮਾਜ ਨੂੰ ਅਵੇਅਰ ਵੀ ਕਰੀਏ ਤੇ ਆਈਸੋਲੇਸ਼ਨ ਸੈਂਟਰ ਬਾਰੇ ਡਿਟੇਲ ਦੇ ਵਿੱਚ ਤੇ ਡਾਕਟਰ ਸਾਹਿਬ ਦੱਸਣਗੇ, ਬਟ ਆਈਸੋਲੇਸ਼ਨ ਸੈਂਟਰ ਦਾ ਮੇਨ ਕੰਮ ਹੈ ਕਿ ਇਹ ਬਿਮਾਰੀ ਨੂੰ ਅੱਗੇ ਸਪਰੈਡ ਨਾ ਕੀਤਾ ਜਾਏ। ਉਹਦੇ ਬਾਰੇ ਅਸੀਂ ਜ਼ਰੂਰ ਗੱਲ ਕਰਾਂਗੇ। ਤੇ ਮੈਂ ਵੀ ਦੱਸਣਾ ਚਾਹਾਂਗਾ ਕਿ ਪਿਛਲੇ ਸਾਲ ਬਿਮਾਰੀ ਦਾ ਸਵਰੂਪ ਕੁਝ ਹੋਰ ਸੀ, ਇਸ ਸਾਲ ਬਿਮਾਰੀ ਦੇ ਡਿਫਰੈਂਟ ਵੇਰੀਐਂਟਸ ਆ ਰਹੇ ਆ। ਡਿਫਰੈਂਟ ਤਰੀਕੇ ਦੀ ਬਿਮਾਰੀ ਤੋਂ ਹੋਣ ਤੋਂ ਬਾਅਦ ਜਿਹੜੇ ਲੋਕ ਬਚ ਰਹੇ ਆ, ਉਹਨਾਂ ਲਈ ਵੀ ਡਿਫਰੈਂਟ ਫੰਗਸ ਆ ਗਈ ਹੈ। ਤੁਸੀਂ ਸੁਣਿਆ ਹੋਗਾ, ਇੱਕ ਬਲੈਕ ਫੰਗਸ ਆ ਗਈ, ਇੱਕ ਵਾਈਟ ਫੰਗਸ ਆ ਗਈ ਹੈ। ਸਾਡਾ ਜਿਹੜਾ ਕੰਸੈਪਟ ਹੈ ਕਿ ਉੱਥੇ ਤੱਕ ਇਹ ਗੱਲ ਪਹੁੰਚੇ ਹੀ ਨਾ, ਘੱਟੋ ਘੱਟ ਲੋਕ ਅਫੈਕਟਿਡ ਹੋਣ। ਜੇ ਕੋਈ ਅਫੈਕਟਿਡ ਹੈ ਤਾਂ they should be in the isolation center. ਉਹ ਆਪਣੀ ਫੈਮਿਲੀ ਨੂੰ ਅਫੈਕਟ ਨਾ ਕਰੇ, ਕਮਿਊਨਿਟੀ ਨੂੰ ਅਫੈਕਟ ਨਾ ਕਰੇ, ਪੜੋਸੀਆਂ ਨੂੰ ਅਫੈਕਟ ਨਾ ਕਰੇ।
Pathankot ਤੋਂ ਬਿਊਰੋ ਰਿਪੋਰਟ, SMZ news.